ਕਿਉਂ ਪ੍ਰਧਾਨ, ਕੀ ਹਾਲ ਹੈ?
ਵਧੀਆ ਬਾਈ, ਕਿਵੇਂ ਹੋ?
ਵਧੀਆ। ਆਹਾ ਗਾਂ ਰੱਖ ਛੱਡੀ ਹੈ ਦੇਸੀ।
ਇਹਦਾ ਇੱਕ ਸੰਦੀਪ ਲਿਆਂਦੀ ਸੀ, 3-4 ਸਾਲ ਹੋ ਗਏ।
ਹਾਂ।
ਇਹਦਾ ਹੁਣ ਸਰ ਬਸਰੂ ਮਰ ਗਿਆ।
ਹਾਂ।
ਦੁੱਧ ਹਟ ਗਈ ਵਿਚਾਰੀ ਇਹ।
ਹਾਂ।
ਟੀਕੇ ਟੂਕੇ ਭਰਾਏ ਚਾਰ ਪੰਜ ਵਾਰੀ, ਇਹ ਰਹੀ ਨਾ।
ਹੂੰ। ਹੂੰ।
ਫਿਰ ਸਾਨੂੰ ਰਾਏ ਦਿੱਤੀ ਵੀ ਇਹਦੇ ਟੀਕੇ ਲਵਾ ਦਿਓ, ਦੁੱਧ ਉਤਰਿਆ ਆਉਂਦਾ।
ਹਾਂ।
ਅਸੀਂ ਕਿਹਾ ਵੀ ਯਾਰ ਕਾਹਨੂੰ ਪਸ਼ੂਆਂ ਨਾਲ ਐਵੇਂ ਹਨਾ ਦੁੱਖ ਦੇਣਾ, ਵੀ ਯਾਰ ਤਾਂ ਕੀ ਗੱਲ ਹੈ, ਖੜੀ ਰਹੂਗੀ।
ਹੂੰ। ਹੂੰ ਹੂੰ।
ਫਿਰ ਆਪਣੇ ਕੋਲ ਲੋਕਾਂ ਨੇ ਰਾਇਆਂ ਤੈਨੂੰ ਜਿਵੇਂ ਮੰਨ ਲਾ ਦੇਣ ਲੱਗ ਜਾਂਦੇ ਨੇ ਲੋਕ, ਬਾਈ ਇਹਨੂੰ ਗਊਸ਼ਾਲਾ ਛੱਡਿਆ ਯਾਰ, ਰੱਸਾ ਲਾ ਦੇ ਯਾਰ, ਆਹ ਰਾਖੇ ਜੇ ਫਿਰਦੇ ਨੇ, ਦੇ ਕੇ 100 ਫੜਾ ਦੇ ਯਾਰ ਇਹਨਾਂ ਨੂੰ, ਕੀ ਕਰੇਗਾ ਇਹ ਯਾਰ, ਤੇਰੇ ਦੁੱਧ ਨਹੀਂ ਬਾਅਦ ਨਹੀਂ ਯਾਰ।
ਹੂੰ। ਹਾਂ। ਹਾਂ। ਹਾਂ।
ਆਪਾਂ ਕਹਿ ਯਾਰ ਇੱਕ ਪਸ਼ੂ ਨਾਲ ਕੀ ਫਰਕ ਪੈਣਾ ਹਨਾ, ਆਹ ਰਲਾ ਲਿਖਿਆ ਇਹ ਖਾ ਜੂ, ਉੱਥੇ ਖਬਰ ਕਿੰਨੇ ਕੁ ਲੋਕਾਂ ਦੇ ਟੰਬੇ ਖਾਊ ਯਾਰ ਇਹ।
ਹੂੰ। ਹਾਂ। ਹਾਂ, ਸਹੀ ਗੱਲ ਹੈ।
ਇੱਥੇ ਆਪਦੀ ਸਾਵੇਂ ਬੈਠੀ ਹੈ, ਕਹਿੰਦੀ ਕੀ ਹੈ ਵਿੱਚ ਹੀ ਪਲੀ ਨਾਲ ਦੀ ਖਾਂਦੀ ਹੈ ਇਹ, ਠੰਡੀ ਆ, ਜਵਾਕ ਫਿਰਦੇ ਰਹਿਣ, ਕੋਈ ਦਿੱਕਤ ਨਹੀਂ ਯਾਰ।
ਹਾਂ। ਉਹ ਵੀ ਐ ਪੂਰੀ ਤਕੜੀ ਹੈ ਯਾਰ। ਅੱਛਾ। ਅੱਛਾ।
ਵੀ ਆਪਾਂ ਤਾਂ ਲੋਕਾਂ ਨੂੰ ਜਿਵੇਂ ਤੈਨੂੰ ਪਹਿਲਾਂ ਮੈਂ ਕਹਿ ਕੇ ਹਟਿਆ ਵੀ ਯਾਰ ਜੇ ਇਹੋ ਜਿਹਾ ਰਿਆ ਨਾ ਦਿਓ ਲੋਕਾਂ ਨੂੰ।
ਹੂੰ, ਇਹ ਤਾਂ ਗੱਲ ਹੈਗੀ ਆ।
ਹੁਣ ਕਿੱਥੇ ਆ ਕੇ ਨੇ ਕਹਿਣਾ ਵੀ ਯਾਰ ਕੀ ਫਰਕ ਪੈਂਦਾ, ਕਿੰਨੀ ਕੁ ਤੂੜੀ ਖਾ ਜੂ ਅਗਲਾ, 5000 ਦੀ ਖਾ ਜੂ ਯਾਰ, ਰੱਖ ਯਾਰ ਤੂੰ।
ਹਾਂ ਹਾਂ। ਹਾਂ।
ਕਿੱਥੇ ਆਪਾਂ ਨੂੰ ਕਹਿਣਾ ਯਾਰ ਮਹਿੰਗਾਈ ਦਾ ਯੁੱਗ ਆ ਯਾਰ, ਛੱਡ ਪਰੇ ਨੂੰ, ਰਾਖੇ ਨੂੰ ਫੜਾ ਦੇ, ਲੈ ਜਾਣਗੇ, ਐਂ ਹੋ ਜੂ ਵਾਹ ਹੋ ਜੂ, ਹੋ ਤਾਂ ਸਾਰਾ ਕੁਝ ਹੀ ਜਾਂਦਾ।
ਹੂੰ। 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 ਹੂੰ।
ਇਹਨੇ ਕਿਹੜਾ ਮੁੜ ਕੇ ਆਉਣਾ ਤੇ ਟਰਾਲੀ ਚੜਾ ਕੇ ਇੱਥੇ ਲਾਇਆ, ਬਾਬੂ ਜੀ ਵਿਚਾਰੀ ਫਿਰਦੀ ਰੂ ਧੱਕੇ ਖਾਂਦੀ।
ਹੂੰ। ਸਹੀ ਗੱਲ ਹੈ।
ਹੁਣ ਕਿੰਨੀ ਕੁ ਖਾ ਜੂ ਇਹ,
ਸਹੀ ਗੱਲ ਹੈ।
ਟੋਕਰਾ ਕੱਖਾਂ ਨਾਲ ਕੀ ਫਰਕ ਪੈਂਦਾ, ਖਬਰ ਕੋਈ ਇਹੋ ਜਿਹੀ ਦਿਖਾਈ ਜਾਂਦੇ ਆ।
ਨਾਲੇ ਤੂੰ ਦੇ। ਹਾਂ, ਇਹ ਵੀ ਗੱਲ ਸਹੀ ਹੈ। ਇੱਕ ਬੰਦੇ ਨੇ ਅੱਜ ਮੈਨੂੰ ਦੱਸਿਆ, ਕਹਿੰਦਾ ਬਈ ਜਦੋਂ ਪੰਛੀ ਤੁਹਾਡੇ ਘਰਾਂ ਦੇ ਵਿੱਚ ਚੋਗਾ ਚੁੱਕ ਕੇ ਜਾਂਦੇ ਆ, ਕਹਿੰਦਾ ਕੋਈ ਗਾਂ, ਕੋਈ ਕੁੱਤਾ ਬਿੱਲਾ, ਕਹਿੰਦਾ ਜਦੋਂ ਵੀ ਪਾਣੀ ਪੂਣੀ ਤੁਹਾਡੀ ਖੇਲ ਹੁੰਦੀ ਆ ਗੇਟ ਤੇ, ਉਹਦੇ ਚੋਂ ਪਾਣੀ ਪੀ ਲੈਂਦਾ, ਕਹਿੰਦਾ ਉਹ ਦੁਆਵਾਂ ਕਰਦਾ ਵੀ ਜਿਹੜਾ ਬੰਦਾ ਮੈਨੂੰ ਰੋਜੀ ਦੇ ਰਿਹਾ ਵੀ ਇਹ ਹੋਰ ਵਧੇ।
ਯਾਰ ਮੇਰੀ ਗੱਲ ਸੁਣ, ਪਹਿਲਾਂ ਜਦੋਂ ਲੋਕ ਕਿਸਾਨ ਬੀਜਦੇ ਸੀ ਫਸਲ ਬਲਦਾਂ ਨਾਲ ਜੋੜੇ ਲਾ ਕੇ, ਬਲਦਾਂ ਦੇ ਪੈਰੀ ਹੱਥ ਲਾ ਕੇ ਕਹਿੰਦੇ ਨਹੀਂ ਸੀ ਹਾਲੀ ਦਾ, ਪਾਲੀ ਦਾ, ਸੀਰੀ ਦਾ, ਕੁੱਤੇ ਦਾ, ਬਿੱਲੇ ਦਾ, ਕਹਿੰਦੇ ਸੀ ਨਾ।
ਹੂੰ। ਹੂੰ। ਹਾਂ। ਹੂੰ। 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 ਹਾਂ ਹਾਂ।
ਹੁਣ ਕੋਈ ਕਹਿੰਦਾ? ਹੁਣ ਤੇਰੇ ਵਰਗਾ ਡੈਕ ਲਾ ਕੇ ਮਾਰਦਾ ਰੇਸ ਤੇ ਮੁੱਕੀ ਦੇਖ ਲਈ ਵੀ ਪੈਂਦਾ ਓਏ।
ਨਹੀਂ ਕਹਿੰਦਾ। ਹੂੰ।
ਬਾਕੀ ਰਹਿੰਦਾ ਕੋਈ ਸਾਡੇ ਮਿਸਤਰੀਆਂ ਨੇ ਇਹੋ ਜਿਹਾ ਕੰਮ ਕਰਤਾ, ਮਗਰ ਦੇਖਣ ਦੀ ਲੋੜ ਨਹੀਂ, ਪਾ ਕੇ ਜ਼ੀਰੋ ਡਰਿਲ ਦੱਬੀ ਫਿਰ ਚਲੋ ਜੀ, ਕਿਹਨੇ ਹਾਲੀ ਦਾ ਕਹਿਣਾ, ਕਿਹਨੇ ਪਾਲੀ ਦਾ ਕਹਿਣਾ।
ਹੂੰ। ਹੂੰ। ਸਹੀ ਗੱਲ ਆ ਬਾਈ।
ਕੁਦਰਤ ਦਾ ਫਰਕ ਦਿਨੋਂ ਦਿਨ ਲੋਕਾਂ ਦਾ ਫਰਕ ਪਈ ਜਾਂਦਾ ਸੰਦੀਪ,
ਸਹੀ ਗੱਲ ਆ। ਆਹ ਦੇਖ ਹੁਣ ਐਂ ਵਧੀਆ ਠੰਡੀ ਖੜੀ ਹੈ।
ਕੋਈ ਟੈਨਸ਼ਨ ਨਹੀਂ ਬਈ ਜਮਾ।
ਅੱਛਾ ਯਾਰ, ਬੜਾ ਵਾ।
ਆਪਾਂ ਤਾਂ ਕਹਿੰਦੇ ਆ ਵੀ ਯਾਰ ਸਾਰਿਆਂ ਨੂੰ ਬਈ ਯਾਰ ਰੱਖੋ ਗਊ ਤਾਂ ਉਹੀ ਚੰਗੀ ਹੈ। ਅੱਗੇ ਲੋਕ ਕਮਲੇ ਸੀ
ਹਾਂ, ਨਹੀਂ ਆਏ ਆ ਵੀ ਹੁਣ ਜਦੋਂ ਇਹਦਾ ਬਛਰੂ ਮਰਿਆ ਸੀ, ਤੁਹਾਨੂੰ ਕਹਿੰਦੇ ਸੀ ਵੀ ਇਹਦਾ ਟੀਕਾ ਲਾ ਕੇ ਦੁੱਧ ਲੈ ਲਿਆ ਕਰੋ, ਤੁਸੀਂ ਇਹ ਕੰਮ ਨਹੀਂ ਕੀਤਾ। ਚੱਲ ਆਏ ਆ, ਨਾਲੇ ਇਹਦੇ ਪੁੜੇ ਪਾੜੀ ਜਾਂਦੇ, ਨਾਲੇ ਕੀ ਫਾਇਦਾ ਸੀ।
ਨਾਲੇ ਐ ਨਹੀਂ ਪਤਾ ਵੀ ਆਪਦਾ ਨੁਕਸਾਨ ਵੀ ਹੁੰਦਾ ਟੀਕਿਆਂ ਦੁੱਧ ਨਾਲ।
ਹਾਂ ਹਾਂ ਹਾਂ। ਹੁਣ ਐ ਆ ਵੀ ਉਹ ਟੀਕਿਆਂ ਦਾ ਦੁੱਧ ਜੇ ਡੇਅਰੀ 'ਚ ਪਾਉਣੇ ਹੋ, ਇਹ ਨਹੀਂ ਪਤਾ ਕਿਸੇ ਜਵਾਕ ਨੇ ਪੀਣਾ।
ਜੇ ਖਬਰ ਕਿੰਨੇ ਕਿੰਨੇ ਕਦੇ ਜਾਊ, ਕਿੰਨੇ ਕਦੇ ਜਾਊ। ਦੁੱਧ ਤਾਂ ਆਪਾਂ ਡੇਅਰੀ 'ਚ ਪਾਉਂਦੇ ਨਹੀਂ ਸੰਦੀਪ, ਚਾਹੇ ਆਪਣੇ ਕੋਲੇ 20 ਕਿਲੋ ਚਾਹੇ 10 ਕਿਲੋ ਹੈ ਨਾ।
ਹਾਂ, ਇਹ ਤਾਂ ਅੱਛਾ। ਅੱਛਾ।
ਘਰੇ ਹੀ ਰੱਖਦੇ ਹੋ?
ਘਰੇ ਹੀ ਰੱਖਦੇ ਹਾਂ।
ਨਹੀਂ, ਇਹ ਤਾਂ ਵਧੀਆ ਬਈ ਯਾਰ।
ਆਪਾਂ ਸਾਰਿਆਂ ਨੂੰ ਕਹਿੰਦੇ ਵੀ ਇੱਕ ਇੱਕ ਪਸ਼ੂ ਰੱਖੋ ਯਾਰ, ਕਿਉਂ ਐਵੇਂ ਭਾਵੇਂ ਦਾ ਸੜਿਆ ਹੋਇਆ ਦੁੱਧ ਪੀਂਦੇ ਹੋ, ਕੀ ਪਤਾ ਕੀ ਪਾਉਂਦੇ ਨੇ, ਕੀ ਕਰਦੇ ਨੇ ਯਾਰ।
ਹੂੰ ਹੂੰ
ਖਾਣ ਪੀਣ ਤਾਂ ਬੰਦਾ ਚੰਗਾ ਰੱਖ ਲਓ।
ਹੂੰ ਹੂੰ
ਪਸ਼ੂ ਦੀ ਕਿੱਡੀ ਗੱਲ ਇੱਕ ਦੀ, ਇੱਕ ਘਰ ਇੱਕ ਕੋਈ ਪਸ਼ੂ ਹੋਵੇ ਘੱਟੋ ਘੱਟ, ਚੱਲ ਮਾੜੇ ਤੋਂ ਮਾੜਾ ਵੀ ਤੂੰ ਮੰਨ ਕੇ ਚੱਲ 5-6 ਲੀਟਰ ਦੁੱਧ ਤਾਂ ਦਿੰਦੇ ਹੀ ਹੈ।
ਹੂੰ
ਇੱਕ ਪਰਿਵਾਰ ਨੂੰ 5-6 ਲੀਟਰ ਗਰੰਟੀ ਆ, ਮੁੱਕਦਾ ਨਹੀਂ। ਹੁਣ ਲੱਸੀਆਂ ਲੋਕ ਤਰਸਦੇ ਫਿਰਦੇ ਨੇ, ਕਿਹਦੇ ਘਰ ਲੱਸੀ ਹੈ ਦੇਖੀ ਹੈ ਕਿਸੇ ਦੇ?
ਹੂੰ। ਸਹੀ ਸਹੀ ਗੱਲ ਆ।
ਐਵੇਂ ਚੱਕੀ ਫਿਰਦੇ, ਕੋਈ ਡੇਅਰੀ ਚੋਂ ਲਿਆਉਂਦਾ ਉਹ ਲੀਟਰ ਜਿਹਾ ਫੜ ਕੇ, ਕੋਈ ਲਿਫਾਫਾ ਜਾਂ ਕੋਈ ਕਿਤੋਂ ਲਿਆਉਂਦਾ। ਅਸੀਂ 12 ਮਹੀਨੇ 30 ਦਿਨ ਰਿੜਕਦੇ ਹਾਂ ਬਈ,
ਹੂੰ, ਸਹੀ ਗੱਲ ਆ।
ਆਪਦੇ ਘਰੇ ਪੀ ਦੀ ਆ ਟੌਰ ਨਾਲ, ਕੋਈ ਉਹ ਨਹੀਂ ਹੈਗਾ। ਆਪਾਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਬਾਈ, ਪਸ਼ੂ ਰੱਖੋ, ਇੱਕ ਰੱਖ ਲਓ, ਜਿੰਨੇ ਕੁ ਜੋਗਰੇ ਉਹਨਾਂ ਰੱਖ ਲਓ।
ਜੇ ਵੀ ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਜੇ ਯਾਰ ਇੱਕ ਪਸ਼ੂ ਤੁਹਾਡੇ ਬਿਨ ਦੁੱਧ ਵਾਲਾ ਵੀ ਹੋ ਜਾਊਗਾ ਵੀ ਕੋਈ ਫਰਕ ਨਹੀਂ ਪੈਂਦਾ।
ਚੱਲ ਆਪਾਂ ਉਹ ਮੰਨਦੇ ਹਾਂ ਵੀ ਮੰਨ ਲੈ ਜਿਹੜਾ ਗਰੀਬ ਗੁਰਬਾ ਹੈ, ਮੰਨ ਲਾ 90% ਤਾਂ ਗਰੀਬ ਤਾਂ ਰੱਖਦੀ ਨੇ।
ਹੂੰ ਹੂੰ
ਰਮਦਾਸ ਭਗਤ ਨੇ ਬੁੜੀਆਂ, ਮੈਂ ਤੈਨੂੰ ਪਹਿਲਾਂ ਦੱਸਿਆ, ਮਸ਼ੀਨ ਤੇ ਕੱਖ ਕੁਤਰ ਕੇ ਲੈ ਗਏ, ਪਸ਼ੂਆਂ ਨੂੰ ਪਾਉਂਦੀਆਂ ਨੇ, ਉਹ ਪਾਲਦੀਆਂ ਨੇ, ਮਿਹਨਤ ਕਰਦੀਆਂ ਨੇ।
ਹੂੰ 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 ਹੂੰ
ਚਲੋ ਉਹ ਤਾਂ ਨਹੀਂ ਰੱਖ ਸਕਦੇ, ਮੰਨ ਲਾ ਜੇ ਕੋਈ ਤਕੜਾ ਬੰਦਾ ਇੱਕ ਪਸ਼ੂ ਘਰੇ ਖੜਾ, ਕੋਈ ਖਾਸ ਗੱਲ ਨਹੀਂ ਕੋਈ।
ਹੂੰ
ਚਲੋ ਉਹਨਾਂ ਕੋਲ ਤਾਂ ਵਿਚਾਰਿਆਂ ਕੋਲੇ ਸਾਰਿਆਂ ਨੇ ਖੋਤ ਕੇ ਪਾਉਣਾ ਹੈ ਨਾ, ਔਖਾ ਕੰਮ ਉਹਨਾਂ ਦਾ ਤਾਂ।
ਹੂੰ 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 ਹੂੰ
ਆਪਣੇ ਵਾਰ ਹੁਣ ਤਾਂ ਲੋਕ ਯਾਰ ਸੋਹਲ ਹੋ ਗਏ ਸੰਦੀਪ, ਅਗਲਾ ਘਰ ਚੁੱਪ ਕਰਕੇ 2 ਕਿੱਲੋ ਪਵਾ ਲਿਓ ਡੇਅਰੀ 'ਚੋਂ ਯਾਰ, ਚਾਹੇ ਪਤਾ ਨਹੀਂ ਕੀ ਹੈ ਕੀ ਨਾ।
ਹੂੰ ਹੂੰ, ਜਵਾਕਾਂ ਨੂੰ ਜ਼ਹਿਰ ਹੀ ਪਿਆ ਰਹੇ ਆ।
ਜ਼ਹਿਰ ਹੀ ਡੇਅਰੀ 'ਚੋਂ ਕਿਹੜਾ ਸਹੀ ਮਿਲਦਾ ਬਾਈ ਦੁੱਧ।
ਹੂੰ ਹੂੰ। ਨਹੀਂ ਬਾਈ, ਬਹੁਤ ਵਧੀਆ ਤੁਹਾਡਾ ਕੰਮ ਹੈ। ਮੈਨੂੰ ਧੰਨਵਾਦ ਕਰਦਾ ਮੈਂ ਤੁਹਾਡਾ ਵੀ ਜਿਹੜਾ ਤੁਸੀਂ ਇਹ ਬੇਜ਼ਬਾਨ ਲਈ ਸੋਚਿਆ। ਮੈਨੂੰ ਤਾਂ ਇਹ ਯਾਰ ਊਈਂ ਬਹੁਤ ਵਧੀਆ ਲੱਗਦੇ ਆ ਸੁਸਰ ਜਿਹਾ।
ਨਹੀਂ ਵਧੀਆ ਗੱਲ ਸੰਦੀਪ, ਮੈਂ ਤਾਂ ਹੁਣ ਦੁਕਾਨ ਤੇ ਵੀ ਲਾ ਰਿਹਾ, ਕਹਿੰਦਾ ਕਤੂਰੇ ਫਿਰਦੇ ਨੇ ਵਿਚਾਰੇ ਉੱਥੇ ਆਪਣੇ ਵਰਕਸ਼ਾਪ ਕੋਲੇ, ਪਾਣੀ ਬਿਨਾਂ ਬਹੁਤ ਤੜਫਦੇ ਨੇ ਉਹ, ਸਾਰਾ ਦਿਨ ਹੌਂਕਦੇ ਫਿਰਦੇ ਰਹਿੰਦੇ ਨੇ।
ਹੂੰ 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 ਹੂੰ
ਹੁਣ ਮੈਨੂੰ ਐ ਹੋਇਆ ਵੀ ਕੋਈ ਛਤਰੀ ਲਾ ਕੇ ਜੁਗਾੜ ਜਿਹਾ ਬਣਾ ਕੇ ਉੱਤੇ ਛਤਰੀ ਲਾ ਦਈਏ, ਥੱਲੇ ਕੋਈ ਬੱਠਲ ਧਰ ਕੇ ਠੰਡਾ ਪਾਣੀ ਰਹੇ ਉਹਨਾਂ ਦੇ ਵਿੱਚ ਨਾ ਪਵੇ, ਵੀ ਯਾਰ ਪੀ ਜਾ ਕਰਨ ਤੁਰ ਜਾਂਦੇ, ਕੀ ਫਰਕ ਪੈਂਦਾ।
ਹੂੰ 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 ਹੂੰ। ਜਿਵੇਂ ਤੁਸੀਂ ਪੰਛੀਆਂ ਲਈ ਲਾਇਆ ਹੋਇਆ, ਉਹ ਉੱਚਾ ਲਾਇਆ ਹੋਇਆ।
ਪੰਛੀਆਂ ਨੂੰ ਲਾਇਓ, ਪੰਛੀਆਂ ਉਹ ਤਾਂ ਉੱਚਾ ਚੱਲ ਵੀ ਉੱਤੇ ਫਾਈਬਰ ਲਾ ਕੇ ਮਾੜਾ ਸੱਤ ਜੀ ਪਾ ਦਈਏ, ਪਾਣੀ ਪੀ ਜਾ ਕਰਨ ਯਾਰ, ਆਪਦਾ ਅਗਲਾ ਲਿਖਾ ਖਾ ਜਾਂਦੇ ਨੇ, ਕੀ ਫਰਕ ਪੈਂਦਾ।
ਹੂੰ। ਨਹੀਂ ਵਧੀਆ ਬਾਈ, ਧੰਨਵਾਦ ਬਾਈ।
ਓਕੇ ਵੀਰੇ।